ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ EWS ਦੇ ਉਮੀਦਵਾਰਾਂ ਵੱਲੋਂ ਲਗਾਏ ਕੇਸ ਦੀ 17 ਜਨਵਰੀ 2025 ਨੂੰ ਹੋਈ ਸੁਣਵਾਈ ਦੇ Outcome ਦਾ ਭਰਤੀਆਂ ਤੇ ਪੈਣ ਵਾਲੇ ਪ੍ਰਭਾਵ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। EWS ਦੇ ਉਮੀਦਵਾਰਾਂ ਵੱਲੋਂ ਪਾਏ ਹੋਏ ਕੇਸ COCP ਦੀ 19 ਨਵੰਬਰ 2024 ਨੂੰ ਹੋਈ ਸੁਣਵਾਈ ਦੌਰਾਨ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਭਰਤੀ ਡਾਇਰੈਕਟੋਰੇਟ ਨੂੰ ਹਦਾਇਤ ਕੀਤੀ ਗਈ ਸੀ ਕਿ 17 ਜਨਵਰੀ 2025 ਤੱਕ ਵਿਦਹੈਲਡ ਕੀਤੇ ਗਏ EWS ਉਮੀਦਵਾਰਾਂ ਦੀਆਂ ਲਿਸਟਾਂ ਰਿਵਾਈਜ਼ ਕਰਕੇ ਕੋਰਟ ਵਿੱਚ ਪੇਸ਼ ਕੀਤੀਆਂ ਜਾਣ। ਤਾਂ ਕੱਲ੍ਹ 17 ਜਨਵਰੀ 2025 ਨੂੰ ਕੇਸ ਦੀ ਸੁਣਵਾਈ ਹੋਈ ਤੇ ਜਦੋਂ ਜੱਜ ਸਾਹਿਬ ਵੱਲੋਂ ਡਾਇਰੈਕਟੋਰੇਟ ਦੇ ਅਧਿਕਾਰੀਆਂ ਤੋਂ ਲਿਸਟਾਂ ਰਿਵਾਈਜ਼ ਕਰਕੇ ਪੂਰੀਆਂ ਕਰਨ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਨੇ NIOS ਉਮੀਦਵਾਰਾਂ ਦੇ ਹੱਕ ਵਿੱਚ ਮਾਣਯੋਗ ਸੁਪਰੀਮ ਕੋਰਟ ਵੱਲੋਂ ਦਿੱਤੇ ਗਏ ਫੈਸਲੇ ਦਾ ਹਵਾਲਾ ਦਿੰਦੇ ਹੋਏ ਲਿਸਟਾਂ ਰਿਵਾਈਜ਼ ਕਰਨ ਲਈ 3 ਹਫ਼ਤੇ ਦਾ ਸਮਾਂ ਹੋਰ ਮੰਗਿਆ, ਜਿਸ ਨੂੰ ਅਲਾਉ ਨਾ ਕਰਦੇ ਹੋਏ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਿਰਫ 2 ਹਫ਼ਤੇ ਦਾ ਸਮਾਂ ਦਿੰਦੇ ਹੋਏ ਅਗਲੀ ਸੁਣਵਾਈ ਦੀ ਮਿਤੀ 4 ਫਰਵਰੀ ਪਾਉਂਦੇ ਹੋਏ ਇਸ ਮਿਤੀ ਤੱਕ ਭਰਤੀ ਦਾ ਪ੍ਰੋਸੈਸ ਪੂਰਾ ਕਰਨ ਦੀ ਡਾਇਰੈਕਟੋਰੇਟ ਨੂੰ ਹਦਾਇਤ ਕੀਤੀ। ਸੁਣਵਾਈ ਲਈ ਇੱਕ ਹੋਰ ਤਾਰੀਖ ਮਿਲਣ ਨਾਲ ਉਮੀਦਵਾਰਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਦੇਖਣ ਨੂੰ ਮਿਲ ਰਹੇ ਹਨ, ਜਿੱਥੇ ਕੁਝ ਉਮੀਦਵਾਰਾਂ ਦਾ ਵਿਚਾਰ ਹੈ ਕਿ ਭਰਤੀਆਂ ਨੂੰ ਜਾਣਬੁੱਝ ਕੇ ਡਿਲੇ ਕੀਤਾ ਜਾ ਰਿਹਾ ਹੈ ਤੇ ਭਰਤੀ ਡਾਇਰੈਕਟੋਰੇਟ ਕਿਸੇ ਨਾ ਕਿਸੇ ਬਹਾਨੇ ਹੋਰ ਹੋਰ ਤਾਰੀਖਾਂ ਲੈ ਕੇ ਟਾਈਮ ਪਾਸ ਕਰ ਰਿਹਾ ਹੈ, ਉੱਥੇ ਬਹੁਤ ਸਾਰੇ ਕੈਂਡੀਡੇਟਸ ਇਸ ਨੂੰ ਪੋਜ਼ੀਟਿਵਲੀ ਲੈ ਕੇ ਤਰਕ ਦੇ ਰਹੇ ਹਨ ਕਿ 2 ਹਫ਼ਤਿਆਂ ਦਾ ਸਮਾਂ ਕੋਈ ਬਹੁਤ ਲੰਬਾ ਸਮਾਂ ਨਹੀਂ ਹੈ ਤੇ ਹਾਈ ਕੋਰਟ ਦੁਆਰਾ 4 ਫਰਵਰੀ ਤੱਕ ਪ੍ਰੋਸੈਸ ਪੂਰੇ ਕਰਨ ਦਾ ਮਤਲਬ ਇਹ ਹੈ ਕਿ ਇਸ ਮਿਤੀ ਤੱਕ ਭਰਤੀਆਂ ਦਾ ਸਾਰਾ ਹੀ ਪ੍ਰੋਸੈਸ, ਭਾਵ ਸਟੇਸ਼ਨ ਚੁਆਇਸ, ਸਟੇਸ਼ਨ ਅਲਾਟਮੈਂਟ ਤੇ ਇੱਥੋਂ ਤੱਕ ਕਿ ਚੁਣੇ ਹੋਏ ਯੋਗ ਉਮੀਦਵਾਰਾਂ ਨੂੰ ਜੁਆਇਨ ਵੀ ਕਰਵਾ ਲਿਆ ਜਾਵੇਗਾ। ਇਸ ਤੋਂ ਇਲਾਵਾ ਭਰੋਸੇਯੋਗ ਵਸੀਲਿਆਂ ਦੁਆਰਾ ਦਿੱਤੀ ਜਾਣਕਾਰੀ ਤੇ ਕੁਝ ਯੂਨੀਅਨ ਦੇ ਆਗੂਆਂ ਦੀ ਜੇਕਰ ਗੱਲ ਨੂੰ ਮੰਨੀਏ ਤਾਂ ਕਿਹਾ ਜਾ ਸਕਦਾ ਹੈ ਕਿ ਭਰਤੀ ਡਾਇਰੈਕਟੋਰੇਟ ਨੇ NIOS candidates ਤੇ EWS ਦੇ ਕੈਂਡੀਡੇਟਸ ਨੂੰ ਇਨਕਲੂਡ ਕਰਕੇ ਫਾਈਨਲ ਲਿਸਟਾਂ ਤਿਆਰ ਕਰ ਲਈਆਂ ਹਨ। ਇਹ ਤਿਆਰ ਪਈਆਂ ਹਨ ਤੇ ਇਹ ਲਿਸਟਾਂ DPI elementary ਸਿੱਖਿਆ ਨੂੰ ਕਿਸੇ ਵੀ ਵੇਲੇ ਭੇਜੀਆਂ ਜਾ ਸਕਦੀਆਂ ਹਨ। ਉਮੀਦ ਤਾਂ ਇਹ ਵੀ ਜਤਾਈ ਜਾ ਰਹੀ ਹੈ ਕਿ ਇੱਕ ਦੋ ਦਿਨਾਂ ਵਿੱਚ ਦੋਹਾਂ ਭਰਤੀਆਂ ਵਿੱਚੋਂ ਕਿਸੇ ਇੱਕ ਭਰਤੀ ਦਾ ਸਟੇਸ਼ਨ ਚੁਆਇਸ ਲਈ ਪੋਰਟਲ ਖੋਲ੍ਹ ਦਿੱਤਾ ਜਾਵੇਗਾ ਤੇ ਇਹ ਪ੍ਰੋਸੈਸ ਪੂਰਾ ਕਰਵਾ ਲਿਆ ਜਾਵੇਗਾ ਤੇ ਫਿਰ ਦੂਜੀ ਭਰਤੀ ਦਾ ਸਟੇਸ਼ਨ ਚੁਆਇਸ ਦਾ ਪੋਰਟਲ ਵੀ ਖੋਲ੍ਹ ਦਿੱਤਾ ਜਾਵੇਗਾ। ਕਹਿਣ ਦਾ ਭਾਵ ਇਹ ਹੈ ਕਿ ਹੁਣ ਦੋਹਾਂ ਹੀ ਭਰਤੀਆਂ ਦਾ ਸਾਰਾ ਪ੍ਰੋਸੈਸ ਪੂਰਾ ਕਰਨ ਲਈ ਕੋਈ ਬਹੁਤਾ ਸਮਾਂ ਨਹੀਂ ਲੱਗੇਗਾ ਤੇ ਜਨਵਰੀ ਦੇ ਅੰਤ ਤੱਕ ਜਾਂ ਫਿਰ ਵੱਧ ਤੋਂ ਵੱਧ ਫਰਵਰੀ ਦੇ ਪਹਿਲੇ ਹਫ਼ਤੇ ਤੱਕ ਜੁਆਇਨਿੰਗ ਦਾ ਪ੍ਰੋਸੈਸ ਦੋਹਾਂ ਹੀ ਭਰਤੀਆਂ ਦਾ ਸਿਰੇ ਚੜ੍ਹਾ ਲਿਆ ਜਾਵੇਗਾ, ਕਿਉਂਕਿ ਮਾਣਯੋਗ Punjab and Haryana High Court ਦੀ ਹਦਾਇਤ ਅਨੁਸਾਰ 4 ਫਰਵਰੀ ਤੱਕ ਸਾਰਾ ਪ੍ਰੋਸੈਸ ਪੂਰਾ ਕੀਤਾ ਜਾਣਾ ਹੈ। ਪਰ ਇਸ ਦਾ ਭਾਵ ਇਹ ਨਹੀਂ ਹੈ ਕਿ ਕੋਰਟ ਨੇ 4 ਫਰਵਰੀ ਤੋਂ ਪਹਿਲਾਂ ਪ੍ਰੋਸੈਸ ਪੂਰਾ ਕਰਨ ਤੇ ਕੋਈ ਰੋਕ ਲਗਾਈ ਹੈ। ਸੋ ਹੁਣ 17 ਜਨਵਰੀ ਦੀ ਸੁਣਵਾਈ ਦੀ Outcome ਨੂੰ ਪੋਜ਼ੀਟਿਵਲੀ ਲੈਂਦੇ ਹੋਏ ਇਹੀ ਉਮੀਦ ਰੱਖਣੀ ਚਾਹੀਦੀ ਹੈ ਕਿ ਦੋਵੇਂ ਹੀ ਭਰਤੀਆਂ 2 ਹਫ਼ਤਿਆਂ ਦੇ ਸਮੇਂ ਦੌਰਾਨ ਪੂਰੀਆਂ ਹੋ ਜਾਣਗੀਆਂ। ਸੋ ਹੁਣ ਦੋਹਾਂ ਹੀ ਭਰਤੀਆਂ ਦੇ ਚੁਣੇ ਹੋਏ ਯੋਗ ਉਮੀਦਵਾਰਾਂ ਨੂੰ ਹੌਸਲਾ ਬਣਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਹੁਣ ਸਾਰੇ ਪ੍ਰੋਸੈਸ ਨੂੰ ਪੂਰਾ ਕਰਨ ਦੇ ਵਿੱਚ ਸਿਰਫ 2 ਹਫ਼ਤੇ ਦਾ ਸਮਾਂ ਹੀ ਲੱਗਣ ਦੀ ਉਮੀਦ ਹੈ ਤੇ ਆਸ ਕੀਤੀ ਜਾ ਰਹੀ ਹੈ ਕਿ ਕੈਂਡੀਡੇਟਸ ਦੀਆਂ ਉਮੀਦਾਂ ਨੂੰ ਬੂਰ ਪਵੇਗਾ ਤੇ ਇਹ ਭਰਤੀਆਂ ਪੂਰੀਆਂ ਹੋਣਗੀਆਂ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।